ਦੋਸਤੋ, ਤੁਸੀਂ ਵੇਖ ਰਹੇ ਹੋ ਸ਼ਹੀਦ ਸ਼ੁਭਕਰਨ, ਜੋ ਕਿਸਾਨੀ ਅੰਦੋਲਨ ਦੇ ਵਿੱਚ ਇੱਕੀ ਫਰਵਰੀ ਨੂੰ ਜੋ ਅਲਵਿਦਾ ਕਹਿ ਗਿਆ ਸੀ, ਦੋ ਭੈਣਾਂ ਦਾ ਇੱਕ।
ਨੂੰ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਾਉਣ ਲਈ ਲੋਕਾਂ ਨੂੰ ਸੜਕਾਂ ਤੇ ਉਤਰਨਾ ਪਿਆ। ਕੀ ਤਿੰਨ ਸੌ ਸੱਤ ਦਾ ਮੁਕੱਦਮਾ ਪ੍ਰਿਤਪਾਲ ਦਰਜ ਕਰਾਉਣ ਦੇ ਲਈ ਸੜਕਾਂ ਤੇ ਉਤਰਨਾ ਪਊਗਾ? ਕੀ ਹੁਣ ਫਰਜ਼ ਨਹੀਂ ਬਣਦਾ ਪੰਜਾਬ ਦੇ ਮੁੱਖ ਮੰਤਰੀ? ਜੇ ਤੂੰ ਵਾਕਈ ਪੰਜਾਬ ਦਰਦੀ ਹੈ ਤਾਂ ਆਪਾਂ ਸਾਰੇ ਇੱਕ ਗੱਲ ਦੀ ਮੰਗ ਕਰਦੇ ਹਾਂ ਕਿ ਬਰਗਾੜੀ ਕਾਂਡ ਦੇ ਵਿੱਚ, ਬਹਿਬਲ ਗੋਲੀ ਕਾਂਡ ਦੇ ਵਿੱਚ ਬਾਦਲ ਸਰਕਾਰ ਦੋਸ਼ੀ ਸੀ। ਬਾਦਲ ਨੂੰ, ਉਸ ਵੇਲੇ ਦੇ ਮੁੱਖ ਮੰਤਰੀ ਨੂੰ, ਉਸ ਵੇਲੇ ਦੇ ਗ੍ਰਹਿ ਮੰਤਰੀ ਨੂੰ, ਸੁਖਬੀਰ ਬਾਦਲ ਨੂੰ ਨਾਮਜ਼ਦ ਕੀਤਾ ਜਾਵੇ। ਤੇ ਫਿਰ ਹੁਣ ਹਰਿਆਣੇ ਦਾ ਗ੍ਰਹਿ ਮੰਤਰੀ ਕਿਉਂ ਨਾਮਜ਼ਦ ਨਹੀਂ ਕੀਤਾ ਜਾਂਦਾ? ਹੁਣ ਹਰਿਆਣੇ ਦਾ ਮੁੱਖ ਮੰਤਰੀ ਕਿਉਂ ਨਾਮਜ਼ਦ ਨਹੀਂ ਹੋਇਆ? ਹੁਣ ਹਰਿਆਣੇ ਦੀ ਪੁਲਿਸ ਨਾਮਜ਼ਦ ਕਿਉਂ ਨਹੀਂ ਹੋਈ? ਅਣਪਛਾਤੇ ਕੌਣ ਹੋਏ? ਕੱਲ੍ਹ ਨੂੰ ਚੱਕ ਕੇ ਪੜਤਾਲ ਲਿਜਾ ਕੇ ਉਧਰ ਕਹਿ ਦੇਣਗੇ ਬਖੂਹਾ ਜੀ ਹਰਿਆਣੇ ਦਾ ਸੀਗਾ, ਪੜਤਾਲ ਉੱਥੇ ਹੋਊਗੀ ਜੀ। ਪੜਤਾਲਾਂ 'ਚ ਕੀ ਨਿਕਲਣਾ ਹੁੰਦਾ? ਸੋ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ, ਸ਼ੁਭਕਰਨ ਸਿੰਘ ਹੋਵੇ, ਪ੍ਰਿਤਪਾਲ ਸਿੰਘ ਹੋਵੇ, ਚਾਹੇ ਜਿਨ੍ਹਾਂ ਦੀਆਂ ਲੱਤਾਂ ਟੁੱਟੀਆਂ, ਜਿਨ੍ਹਾਂ ਦੀਆਂ ਮਸ਼ੀਨਰੀਆਂ ਭੰਨੀਆਂ ਗਈਆਂ, ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ, ਜਿੰਨੇ ਵੀ ਸਾਡੇ ਜ਼ਖਮੀ ਹੋਏ, ਜਿਹੜੇ ਕਿਸਾਨ ਹੋਣ, ਮਜ਼ਦੂਰ ਹੋਣ, ਇਨਸਾਫ ਕਿਸੇ ਨੂੰ ਵੀ ਨਹੀਂ ਮਿਲਣਾ। ਇਹ ਸਾਰੇ ਰਲੇ ਹੋਏ ਨੇ। ਆਪ ਠੀਕ ਹੈ, ਲੋਕ ਰੋਹ ਬਣਿਆ ਹੋਇਆ, ਅੱਜ ਲੋਕ ਇਕੱਠੇ ਹੋ ਜਾਣਗੇ, ਹੌਲੀ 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 ਲੋਕ ਭੋਗ ਤੱਕ, ਭੋਗ ਤੋਂ ਬਾਅਦ ਲੋਕਾਂ ਨੇ ਭੁੱਲ ਭੁਲਾ ਜਾਣਾ। ਅੱਗੇ ਵੋਟਾਂ ਆ ਗਈਆਂ, ਕੋਈ ਬੀਜੇਪੀ ਨਾਲ ਚੜ੍ਹਿਆ ਫਿਰੂਗਾ, ਕੋਈ ਕਾਂਗਰਸ ਨਾਲ ਚੜ੍ਹ ਜੂ, ਕੋਈ ਬਾਦਲਾਂ ਨਾਲ ਚੜ੍ਹ ਜੂ, ਕੋਈ ਬੋਕਰਾਂ ਨਾਲ ਚੜ੍ਹ ਜੂਗਾ। ਅਸੀਂ ਅਸਲ ਭੁੱਲ ਜਾਂਦੇ ਹਾਂ। ਇਸੇ ਕਰਕੇ ਸਾਡੇ ਨਾਲ ਐਂ ਹੁੰਦਾ ਆ। ਸਾਨੂੰ ਚੁਰਾਸੀ ਵਾਲਾ ਇਨਸਾਫ ਨਹੀਂ ਮਿਲਿਆ। ਤਖਤ ਸਾਡੇ ਢਾਹ ਤੇ ਉਦੋਂ ਗਲਾਂ ਸਾਡੇ ਟਾਇਰ ਪਾ ਕੇ ਫੂਕਤਾ, ਅੱਗਾਂ ਸਾਨੂੰ ਲਾਤੀਆਂ, ਬਲਾਤਕਾਰ ਸਾਡੇ ਉਦੋਂ ਬੀਬੀਆਂ ਦੇ ਹੋਏ, ਨੌਜਵਾਨ ਕੁੜੀਆਂ ਦੇ ਹੋਏ, ਜਵਾਕ ਸਾਡੇ ਮਾਰਤੇ। ਸਾਨੂੰ ਤਾਂ ਉਹ ਇਨਸਾਫ ਨਹੀਂ ਹਲੇ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂਕਿ ਮੈਂ ਸਮਝਦਾ ਅਸੀਂ ਦੋਸ਼ੀ ਲੋਕ ਆਪ ਹਾਂ ਬਾਈ। ਅਸੀਂ ਕਦੇ ਗੱਲ ਨੂੰ ਲੰਮਾ ਲੈ ਕੇ ਚੱਲੇ ਹੀ ਨਹੀਂ, ਬਹੁਤ ਛੇਤੀ ਭੁੱਲਦੇ ਹਾਂ। ਮੈਂ ਗੱਲ ਕਹਿਣਾ ਹੁੰਦਾ ਕਿ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਹਜ਼ਾਰਾਂ ਮੁੰਡਾ ਮਾਰਤਾ ਝੂਠੇ ਮੁਕਾਬਲਿਆਂ 'ਚ। ਦੋ ਹਜ਼ਾਰ ਦੋ ਦੇ ਵਿੱਚ ਲੋਕਾਂ ਨੇ ਕਾਂਗਰਸ ਸਰਕਾਰ ਬਣਾਤੀ ਸੀ। ਐਡੀ ਛੇਤੀ ਭੁੱਲ ਗਏ, ਸੱਤ ਸਾਲ 'ਚ ਹੀ ਭੁੱਲ ਗਏ। ਅੱਜ ਲੋਕ ਕਹਿੰਦੇ ਬਾਦਲ ਚੰਗੇ। ਅੱਜ ਮਜੀਠੀਆ ਕਹਿੰਦਾ ਅਸੀਂ ਲੈ ਕੇ ਆਏ ਹਾਂ ਪ੍ਰਿਤਪਾਲ ਨੂੰ ਰੋਹਤਕ ਪੀਜੀਆਈ ਤੋਂ ਪੀਜੀਆਈ ਚੰਡੀਗੜ੍ਹ। ਹਾਈ ਕੋਰਟ ਦੇ ਹਦਾਇਤਾਂ ਦੇ ਉੱਤੇ ਉਹ ਪੀਜੀਆਈ ਚੰਡੀਗੜ੍ਹ ਲਿਆਂਦਾ ਗਿਆ। ਲੋਕ ਭੁੱਲ ਭੁਲਾ ਗਏ। ਆਹੀ ਤੁਸੀਂ ਦੇਖ ਲਓ, ਮੈਂ ਤਾਂ ਉੱਥੇ ਹੈਰਾਨ ਹੈ, ਸਾਡੇ ਲੋਕ ਸੱਤ ਸੌ ਬੰਦਾ ਮਰਵਾ ਕੇ ਆਏ ਤੇਰਾਂ ਮਹੀਨੇ ਦਿੱਲੀ ਬਹਿ ਕੇ, ਤੇ ਆਉਣ ਸਾਰ ਸਾਡੇ ਲੋਕਾਂ ਨੇ ਟਰਾਲੀਆਂ 'ਚ ਪਾਈ ਕਣਕ ਦੇ ਲੈ ਕੇ ਚੱਲ ਪਏ ਅੰਬਾਨੀਆਂ ਦੇ ਗੋਦਾਮਾਂ 'ਚ ਵੇਚਣ। ਤੇ ਸਾਡੀ ਸਮਝ ਕਿੱਥੇ ਖੜੀ ਆ? ਉਹੋ ਜਿਹਾ ਉਹਨਾਂ ਨੂੰ ਵੀ ਪਤਾ ਹੈ ਵੀ ਇਹ ਬਾਹਲੀ ਯਾਦ ਸ਼ਕਤੀ ਵਾਲੇ ਲੋਕ ਹੈ ਨਹੀਂ, ਛੇਤੀ ਭੁੱਲ ਭੁਲਾ ਜਾਂਦੇ ਆ। ਕੋਈ ਗੱਲ ਨਹੀਂ, ਇਹਨਾਂ ਨੂੰ ਮਾਰੋ, ਕੁੱਟੋ, ਕੁਚਲੋ, ਜੇਲ੍ਹਾਂ ਸਿੱਟ ਦਿਓ। ਉਹ ਸਾਡੇ ਨਾਲ ਹੋ ਰਿਹਾ ਬਾਈ। ਇਹੀ ਇਹ ਇਹ ਹਾਲਾਤ ਹੋਣੇ ਆ। ਕਹਿਣ ਨੂੰ ਜੋ ਮਰਜ਼ੀ ਅੱਜ ਕੁਝ ਕਹੀ ਜਾਵੇ, ਠੀਕ ਹੈ, ਜ਼ੀਰੋ ਐਫ ਆਈ ਆਰ ਦਰਜ ਹੋਈ ਹੈ, ਅਣਪਛਾਤੇ ਬੰਦਿਆਂ ਤੇ ਹੋਈ ਹੈ, ਉਹਦੀਆਂ ਪੜਤਾਲਾਂ ਹੋਣੀਆਂ ਨੇ, ਜਾਂਚਾਂ ਹੋਣੀਆਂ ਨੇ, ਇਨਕੁਆਰੀਆਂ ਬੈਠਣੀਆਂ ਨੇ, ਸਿੱਟਾਂ ਬਣਨੀਆਂ ਨੇ, ਕੀ ਨਿਕਲਣਾ ਆਪਾਂ ਨੂੰ ਪਤਾ ਹੀ ਹੈ। ਠੀਕ ਹੈ, ਇੱਕ ਵਾਰੀ ਅੱਖਾਂ ਪੂੰਝਤੀਆਂ ਲੋਕਾਂ ਨੇ।
ਦੁਨੀਆ ਦੇਸ਼ ਦਾ ਅੰਨਦਾਤਾ ਮੰਨਦੀ ਆ ਕਿਸਾਨ ਮਜ਼ਦੂਰ ਨੂੰ, ਦੂਜੇ ਪਾਸੇ ਸ਼ਾਂਤੀ ਢੰਗ ਨਾਲ ਪ੍ਰਦਰਸ਼ਨ ਕਰਦੇ ਆ, ਅੰਨ੍ਹੇਵਾਹ ਗੋਲੀਆਂ ਚਲਾਉਣੀਆਂ, ਕਿਵੇਂ ਦੇਖਦੇ ਹੋ ਲੱਖੇ ਨੂੰ?
ਪੰਜਾਬ ਰਾਜਧਾਨੀ ਦਿੱਲੀ ਜਾਣਾ ਚਾਹੁੰਦਾ ਹੈ ਆਪਣੇ ਹੱਕਾਂ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ। ਹਰ ਬੰਦੇ ਦਾ ਹੱਕ ਹੈ, ਹਰ ਬੰਦੇ ਦਾ ਅਧਿਕਾਰ ਹੈ। ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਵੀ ਆਪਾਂ ਦੇਖੀਏ, ਸੰਵਿਧਾਨਕ ਤਰੀਕੇ ਨਾਲ ਵੀ ਆਪਾਂ ਦੇਖੀਏ, ਕਾਨੂੰਨ ਵੀ ਇਹ ਕਹਿੰਦਾ ਕਿ ਸ਼ਾਂਤਮਈ ਤਰੀਕੇ ਨਾਲ ਤੁਸੀਂ ਪ੍ਰਦਰਸ਼ਨ ਕਰ ਸਕਦੇ ਆ। ਸਾਡੇ ਲੋਕਾਂ ਕੋਲ ਕਿਹੜੀਆਂ ਤੋਪਾਂ ਫੜੀਆਂ ਸੀ ਵੀ ਅਸੀਂ ਮੁਕਾਬਲਾ ਕਰ? ਸਾਡੇ ਲੋਕਾਂ ਕੋਲ ਝੰਡੇ ਨੇ, ਝੰਡਿਆਂ 'ਚ ਡੰਡੇ ਪਾਏ ਹੋਏ ਨੇ, ਮੂਹਰੋਂ ਉਹ ਸਾਲਟਾਂ ਚਲਾ ਰਹੇ ਨੇ, ਮੂਹਰੋਂ ਬਾਰਾਂ ਬੋਰ ਦੇ ਫਾਇਰ ਕਰ ਰਹੇ ਨੇ, ਬੱਤੀ ਬੋਰ ਦੀਆਂ ਗੋਲੀਆਂ ਚੱਲ ਰਹੀਆਂ ਨੇ, ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਡਾਂਗਾਂ ਚੱਲ ਰਹੀਆਂ ਨੇ। ਕੀ ਕੁਛ ਹੋ ਰਿਹਾ ਸਾਡੇ ਨਾਲ? ਸੋ ਪਰ ਮੈਂ ਮੈਂ ਬਈ ਮੈਂ ਤਾਂ ਇਹਨਾਂ ਨੂੰ ਕਸੂਰਵਾਰ ਮੰਨਦਾ ਨਹੀਂ, ਮੈਂ ਤਾਂ ਸਾਡੇ ਲੋਕਾਂ ਨੂੰ ਮੰਨੂਗਾ। ਸਾਡੇ ਮੈਂ ਤੂੰ ਯਾਦ ਰੱਖੀ ਮੇਰੀ ਗੱਲ, ਬਾਹਲਾ ਟਾਈਮ ਨਹੀਂ ਰਹਿ ਗਿਆ, ਆ ਮਹੀਨਾ ਇੱਕ ਖੜ ਜਾ, ਜੇ ਨਾ ਇਹੀ ਲੋਕ ਇਹਨਾਂ ਦੇ ਗੰਧੇੜੀ ਚੜੇ ਜਾ ਕੇ ਇਹਨਾਂ ਦੇ ਝੰਡੇ ਚੱਕ ਕੇ ਜਿੰਦਾਬਾਦ ਜਿੰਦਾਬਾਦ ਕੀਤੀ, ਮੈਨੂੰ ਕਹੀਂ ਨਹੀਂ ਕਹੀਂ। ਸਾਡੇ ਲੋਕਾਂ ਦੀ ਇੰਨੀ ਕੁ ਯਾਦ ਸ਼ਕਤੀ ਹੈ ਜਾਂ ਇੰਨੀ ਕੁ ਇਨਸਾਨੀਅਤ ਬਚੀ ਹੈ। ਅਸਲ ਇਹ ਮਸਲਾ ਇਨਸਾਨੀਅਤ ਦਾ ਕਿ ਸਾਡੇ ਅੰਦਰ ਇਹ ਦਰਦ ਨਹੀਂ ਹੈਗਾ ਯਾਰ ਵੀ ਇੱਕ ਮੁੰਡੇ ਦੇ ਗੋਲੀ ਮਾਰ ਕੇ ਮਗਰੋਂ ਮਾਰਤਾ, ਠੀਕ ਆ। ਉਹ ਕਿਹੜਾ ਆਪਣੇ ਕੋਈ ਨਿੱਜੀ ਰੌਲੇ ਲਈ ਗਿਆ ਸੀ, ਉਹਦਾ ਕੋਈ ਘਰ ਦਾ ਮਸਲਾ ਤਾਂ ਨਹੀਂ ਸੀ। ਮਸਲਾ ਤਾਂ ਉਹ ਇੱਕ ਕਿਸਾਨੀ ਅੰਦੋਲਨ ਜਿਹੜਾ ਸਾਡੀਆਂ ਸਾਡੀ ਅਸਲ ਇਹ ਮਸਲਾ ਕਿਸਾਨੀ ਅੰਦੋਲਨ ਵੀ ਮੈਂ ਨਹੀਂ ਕਹਿੰਦਾ ਇਹਨੂੰ, ਇਹ ਅੰਦੋਲਨ ਆ ਸਾਡੀ ਹੋਂਦ ਨੂੰ ਬਚਾਉਣ ਦਾ। ਜੋ ਡਬਲਯੂ ਟੀ ਓ ਦੇ ਸਮਝੌਤੇ ਨੇ, ਜੋ ਗੇਟ ਗੈਟ ਦੇ ਸਮਝੌਤੇ ਨੇ, ਜੋ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਜਿੰਨੇ ਨਵੇਂ ਕਾਨੂੰਨ ਆ ਰਹੇ ਨੇ, ਇਹ ਮਸਲੇ ਨੇ ਅਸਲ ਇਸ ਇਨਸਾਨ ਦੇ, ਅਸਲ ਇਨਸਾਨ ਇੱਥੇ ਜਿਉਂਦਾ ਕਿਵੇਂ ਰਹੂਗਾ, ਸਭ ਤੋਂ ਵੱਡਾ ਸਵਾਲ ਇਹ ਆ। ਉਹ ਸਾਹ ਕਿਵੇਂ ਲਊਗਾ, ਉਹਦੇ ਖਾਣੇ ਪੀਣੇ ਤੇ ਪਹਿਨਣ ਤੇ ਕਬਜ਼ਾ, ਉਹਦੇ ਭੋਜਨਾਂ ਤੇ ਕਬਜ਼ਾ, ਉਹਦੇ ਪਾਣੀਆਂ ਤੇ ਕਬਜ਼ਾ, ਉਹਦੇ ਕੁਦਰਤੀ ਵਸੀਲਿਆਂ ਤੇ ਕਬਜ਼ਾ। ਇਹ ਪੂਰੀ ਦੁਨੀਆ ਲੜ ਰਹੀ ਆ, ਇਕੱਲਾ ਪੰਜਾਬ ਨਹੀਂ ਲੜ ਰਿਹਾ। ਪੰਜਾਬ ਥੋੜਾ ਜਿਹਾ ਜਾਗਰਤ ਆ, ਪੰਜਾਬ ਹਮੇਸ਼ਾ ਲੜਾਕਾ ਰਿਹਾ, ਪੰਜਾਬ ਦੀ ਧਰਤੀ ਦੇ ਵਿੱਚ ਉਹ ਤੱਤ ਹੈਗਾ, ਇਸ ਕਰਕੇ ਪੰਜਾਬ ਪਹਿਲ ਕਦਮੀ ਕਰਦਾ, ਪੰਜਾਬ ਲੜਦਾ। ਪਰ ਕੀ ਹਲੇ ਵੀ ਨਹੀਂ ਉਵੇਂ ਲੜ ਰਿਹਾ। ਦੋਨੇ ਬਾਰਡਰਾਂ ਤੇ ਅਸੀਂ ਦੇਖਾਂਗੇ, ਸ਼ੰਭੂ ਤੇ ਖਨੌਰੀ ਦੇ ਉੱਤੇ ਕਿੰਨੇ ਕੁ ਬੰਦੇ ਹੋਣੇ ਆ ਬਾਈ? ਵੀਹ ਪੱਚੀ ਹਜ਼ਾਰ ਬੰਦਾ ਹੋਣਾ। ਮੈਂ ਪਿੰਡਾਂ 'ਚ ਜਾਂਦਾ, ਕਈ ਪਿੰਡ ਤਾਂ ਐਸੇ ਇੱਕ ਬੰਦਾ ਵੀ ਨਹੀਂ ਗਿਆ ਪਿੰਡਾਂ 'ਚ। ਕੀ ਗੱਲ ਵੀ ਜਿਹੜੇ ਉੱਥੇ ਬੈਠੇ ਲੜਾਈ ਉਹਨਾਂ ਦੀ ਹੈ? ਲੜਾਈ ਇਕੱਲੇ ਸ਼ੁਭਕਰਨ ਦੀ ਸੀ ਜਾਂ ਲੜਾਈ ਕਿਸੇ ਹੋਰ ਇਨਸਾਨ ਦੀ ਹੈ, ਲੜਾਈ ਕਿਸੇ ਜਥੇਬੰਦੀ ਦੀ ਹੈ? ਦੂਜੀ ਰਹਿੰਦੀ ਖੁੰਦੀ ਇਹ ਹੋਰ ਮਿੱਟੀ ਪੱਟੀ ਜਾਂਦੇ ਆ ਆਪਸ ਵਿੱਚ ਬਿਆਨਬਾਜ਼ੀ ਕਰਕੇ। ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਸ ਵਿੱਚ ਬਿਆਨਬਾਜ਼ੀ ਤੋਂ ਗੁਰੇਜ਼ ਕਰੋ, ਛੱਡ ਦਿਓ। ਜੇ ਸਾਡੀ ਕਿਸੇ ਨਹੀਂ ਵਿਚਾਰਕ ਵਖਰੇਵੇਂ ਹੈਗੇ, ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ, ਮੁਖਾਲਫਤ ਵੀ ਨਾ ਕਰੋ, ਵਿਰੋਧ ਵੀ ਨਾ ਕਰੋ, ਇਕੱਠੇ ਹੋ ਜਾਓ ਯਾਰ। ਇਹ ਮਸਲਾ ਬਹੁਤ ਵੱਡਾ, ਛੋਟਾ ਮਸਲਾ ਨਹੀਂ ਹੈ। ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਆਉਣਾ ਤੇ ਇਹ ਸੰਕਟ ਸਾਰਿਆਂ ਤੇ ਆਉਣਾ।
ਭਾਜਪਾ ਦੇ ਕਿਸੇ ਵੀ ਨੇਤਾ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ, ਕਿਹੜੇ ਮੂੰਹ ਨਾਲ ਵੋਟਾਂ ਲੈਣ ਜਾਣਗੇ ਪਿੰਡਾਂ 'ਚ ਲੱਖੇ?
ਮੈਂ ਤੈਨੂੰ ਦੱਸੀ ਜਾਂਦਾ ਵੀ ਤੂੰ ਇੱਥੇ ਹੀ ਦੇਖੇਂਗਾ ਸਾਡੇ ਪਿੰਡਾਂ ਦੇ ਘੜੰਮ ਚੌਧਰੀ ਅੱਗੇ ਲੱਗੇ ਹੋਏ, ਜੇ ਨਾ ਇਹਨਾਂ ਨੂੰ ਘਰਾਂ 'ਚ ਲਿਆ ਕੇ ਚਾਹ ਪਿਆਈ, ਨਾ ਇਹਨਾਂ ਦੇ ਝੰਡੇ ਆਪਣੇ ਬਨੇਰਿਆਂ ਤੇ ਲਾਏ, ਲਾਉਣਗੇ ਉਹਨਾਂ ਨੇ ਮਗਰ ਪੂਛਾਂ ਲਾਈਆਂ ਹੋਣਗੀਆਂ, ਤੂੰ ਪ੍ਰਧਾਨ ਜ਼ਿਲ੍ਹੇ ਦਾ, ਤੂੰ ਬਲਾਕ ਦਾ, ਤੂੰ ਜਨਰਲ ਸਕੱਤਰ ਹੈ, ਤੂੰ ਸੈਕਟਰੀ ਹੈ, ਤੂੰ ਖਜ਼ਾਨਚੀ ਹੈ, ਤੈਨੂੰ ਆਹ ਬਣਾਵਾਂਗੇ, ਤੈਨੂੰ ਉਹ ਬਣਾਵਾਂਗੇ। ਉਹ ਤਾਂ ਮੂਹਰੇ ਪੂਛਾਂ ਚੱਕੀ ਫਿਰ ਕੇ ਫਿਰਦੇ ਹੋਣਗੇ। ਇਹ ਇਹ ਗੱਲ ਨੂੰ ਸਮਝਣ ਦੀ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਪੰਜਾਬ ਦੇ ਲੋਕ ਜਿੰਨਾ ਛੇਤੀ ਸਮਝ ਜਾਣਗੇ ਓਨਾ ਸੌਖੇ ਵੀ ਰਹਿਣਗੇ, ਬਚੇ ਵੀ ਰਹਿਣਗੇ। ਸਿਆਸੀ ਬਦਲਾਅ ਇਕੱਲਾ ਮਸਲੇ ਦਾ ਹੱਲ ਨਹੀਂ ਹੈ। ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ। ਅਸੀਂ ਬਈ ਰਾਤ ਨੂੰ ਮੈਂ ਗੱਲ ਦੱਸਦਾ, ਅਸੀਂ ਉੱਥੇ ਬੈਠੇ ਸੀਗੇ, ਜਿਹੜਾ ਆਪਣਾ ਜਾਮ ਲੱਗਿਆ ਸੀਗਾ ਮੌੜ ਚੌਂਕ, ਸਾਡੇ ਲੋਕ ਉੱਥੇ ਗਲ ਪੈ ਰਹੇ ਆ ਕੇ, ਤੁਸੀਂ ਯਾਰ ਰਾਹ ਰੋਕ ਲਿਆ, ਤੁਸੀਂ ਯਾਰ ਲੋਕਾਂ ਨੂੰ ਤੰਗ ਕਰਦੇ ਹੋ, ਤੁਸੀਂ ਤੀਜੇ
ਹੂੰ ਹੂੰ
ਸੋ ਭਾਈ ਸਾਡੇ ਸ਼ਹੀਦ ਸ਼ੁਭਕਰਨ ਸਿੰਘ ਦਾ ਜੋ ਪਾਰਥਿਵ ਸਰੀਰ ਹੈ, ਸੋ ਪਿੰਡ ਦੇ ਲਾਗੇ ਹੀ ਪਹੁੰਚ ਚੁੱਕੇ ਹੈ।
ਦਿਨ ਝੰਡੇ 'ਚ ਡੰਡਾ ਪਾ ਲੈਂਦੇ ਆ, ਤੀਜੇ ਦਿਨ ਸੜਕ ਤੇ ਆ ਕੇ ਬਹਿ ਜਾਂਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਮਸਲਾ ਸਾਡਾ ਕੱਲਿਆਂ ਦਾ ਜਾਂ ਜਿਹੜੇ ਬੈਠੇ ਉਹਨਾਂ ਕੱਲਿਆਂ ਦਾ?
ਸੋ ਕੁਝ ਹੀ ਸਮੇਂ ਦੇ ਵਿੱਚ ਆਪਣੇ ਸਥਾਨ ਪਹੁੰਚਣਗੇ।
ਜਦੋਂ ਤੁਹਾਡੇ ਮੀਟਰ ਪੱਟਣ ਆਉਂਦੇ ਆ ਬਿਜਲੀ ਬੋਰਡ ਵਾਲੇ, ਉਦੋਂ ਤੁਹਾਡੇ ਅੱਗੇ ਹੋ ਕੇ ਕੌਣ ਲੜਦੇ ਆ?
ਸੋ ਪਰਿਵਾਰ ਵੱਲੋਂ ਆਉਣ ਦੀ ਜੋ ਮੂੰਹ ਦਿਖਾਈ ਦੀ ਰਸਮ ਕੀਤੀ ਜਾਊਗੀ, ਉਹ ਗੁਰਦੁਆਰੇ ਤੇ ਪਹੁੰਚਣਾ ਹੈ।
ਜਦੋਂ ਤੁਹਾਡੀਆਂ ਬੈਂਕਾਂ ਦੀਆਂ ਕੁਰਕੀਆਂ ਆਉਂਦੀਆਂ, ਉਦੋਂ ਤੁਹਾਡੇ ਅੱਗੇ ਹੋ ਕੇ ਕੌਣ ਲੜਦੇ ਆ?
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪ੍ਰਸ਼ਾਦਾ ਪਾਣੀ ਭਾਈ ਛਕ ਲਓ, ਜਿਹੜੀ ਸੰਗਤ ਆਈ ਆਈ ਹੈ।
ਜਦੋਂ ਤੁਸੀਂ ਕੋਈ ਥਾਣੇ ਦਰਬਾਰੇ ਵਗ ਜਾਂਦੇ ਹੋ, ਤੁਹਾਡੀ ਕੋਈ ਫਰਿਆਦ ਨਹੀਂ ਸੁਣਦਾ, ਉਧਰੋਂ ਦੂਜੇ ਪਾਸੋਂ ਕੋਈ ਲੀਡਰ ਦਾ ਫੋਨ ਆਇਆ ਹੁੰਦਾ, ਤੁਹਾਨੂੰ ਐਸਐਚਓ ਬਾਹਰ ਕੱਢ ਦਿੰਦਾ ਵੀ ਜਾ ਇਹਦੀ ਕੋਈ ਸੁਣਵਾਈ ਨਹੀਂ ਹੋਣੀ, ਫਿਰ ਤੁਹਾਡੇ ਕੋਲੇ ਕੌਣ ਆਉਂਦਾ?
ਸੋ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਉਸ ਤੋਂ ਬਾਅਦ ਜਿਹੜਾ ਆਪਣਾ ਹੈਗਾ ਅੰਤਿਮ ਵਿਦਾਈ ਕੀਤੀ ਜਾਊਗੀ, ਅੰਤਿਮ ਸੰਸਕਾਰ ਕੀਤਾ ਜਾਊਗਾ।
ਇਹੀ ਜਥੇਬੰਦੀਆਂ ਖੜਦੀਆਂ। ਇੱਕ ਪਿੰਡ 'ਚ ਮੈਂ ਗਿਆ, ਮੈਨੂੰ ਮੁੰਡੇ ਨੇ ਗੱਲ ਸੁਣਾਈ, ਕਹਿੰਦਾ ਬਾਈ ਮੇਰੇ ਪਿੰਡ ਵਿੱਚ ਦੀ ਗੈਸ ਪਾਈਪ ਦੀ ਲਾਈਨ ਲੰਘੀ ਆ, ਡੇਢ ਮੈਨੂੰ ਡੇਢ ਲੱਖ ਰੁਪਏ ਦੇ ਇੱਕ ਕਨਾਲ ਦਾ।
ਸੋ ਸਮੁੱਚੀ ਸੰਗਤ ਨੂੰ ਬੇਨਤੀ ਹੈ ਭਾਈ ਪ੍ਰਸ਼ਾਦਾ ਪਾਣੀ ਜਿਹੜਾ ਕੋਈ ਰਹਿ ਗਿਆ ਕੋਈ, ਉਹ ਜਲਦੀ ਤੋਂ ਜਲਦੀ ਛਕ ਲਓ। ਕੁਝ ਹੀ ਸਮੇਂ ਦੇ ਵਿੱਚ ਆਪਣੇ ਸਤਿਕਾਰ ਜੋ ਸ਼ਹੀਦ ਸ਼ੁਭਕਰਨ ਦਾ ਪਾਰਥਿਵ ਸਰੀਰ ਪਹੁੰਚਣ ਵਾਲਾ ਜੀ।
ਕਹਿੰਦਾ ਮੈਂ ਜਥੇਬੰਦੀਆਂ ਕੋਲ ਗਿਆ, ਅਸੀਂ ਧਰਨਾ ਲਾਤਾ, ਉਹ ਆ ਕੇ ਬਹਿ ਗਏ ਸਾਡੇ ਨਾਲ, ਉਸੇ ਕਨਾਲ ਦਾ ਤੇਰਾਂ ਲੱਖ ਰੁਪਇਆ ਲਿਆ। ਇਹ ਜਥੇਬੰਦਕ ਤਾਕਤ ਹੁੰਦੀ ਹੈ ਜਿਹੜੀ ਤੁਹਾਨੂੰ ਤੁਹਾਡੇ ਹੱਕ ਦਵਾ ਸਕਦੀ ਹੈ।
ਸੋ ਫਿਰ ਅੰਤਿਮ ਸੰਸਕਾਰ ਦੀਆਂ ਰਸਮਾਂ ਹੋਣਗੀਆਂ।
ਪਰ ਸਰਕਾਰ ਦਾ ਪੂਰਾ ਜ਼ੋਰ ਪ੍ਰਾਪੇਗੰਡਾ ਇਹ ਕਰਨ ਤੇ ਲੱਗਿਆ ਹੋਇਆ ਵੀ ਜਥੇਬੰਦੀਆਂ ਵਾਲੇ ਤਾਂ ਪੈਸੇ ਖਾਂਦੇ ਨੇ ਜੀ, ਇਹਦਾ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਨੇ ਜੀ, ਇਹਦਾ ਧਰਨੇ ਬਿਨਾਂ, ਭਗਵੰਤ ਦੇ ਬਿਆਨ ਸੀ ਨਾ, ਇਹਨਾਂ ਨੂੰ ਬੰਦੇ ਨਹੀਂ ਲੱਭਣੇ ਜੀ, ਇਹ ਹੁਣ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ ਜੀ।
ਸੋ ਜਿਹੜੀ ਸੰਗਤ ਆਈ ਹੈ ਦੂਰੋਂ ਨੇੜਿਓਂ, ਭਾਈ ਪ੍ਰਸ਼ਾਦਾ ਪਾਣੀ ਛਕ ਲਓ, ਚਾਹ ਪਾਣੀ ਛਕ ਲਓ।
ਜਾਣੀ ਕਿਸੇ ਵੀ ਤਰੀਕੇ ਨਾਲ ਲੋਕਾਂ ਦੇ ਵਿੱਚੋਂ ਜਥੇਬੰਦੀਆਂ ਪ੍ਰਤੀ ਜਿਹੜਾ ਬੇਵਿਸ਼ਵਾਸੀ ਪੈਦਾ ਕਰਦੇ। ਮੈਂ ਇੱਕੋ ਅਪੀਲ ਕਰਦਾ ਲੋਕਾਂ ਨੂੰ ਕਿ ਬਾਈ ਜੇ ਤੁਸੀਂ ਬਚਣਾ ਤਾਂ ਜਥੇਬੰਦਕ ਰੂਪ, ਮੈਂ ਨਹੀਂ ਕਹਿੰਦਾ ਜਿਹੜੇ ਨਾਲ ਮਰਜ਼ੀ ਜੁੜ ਜਾਓ, ਜਿਹਦੇ ਨਾਲ ਮਰਜ਼ੀ ਜੁੜ ਜਾਓ, ਪਰ ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ।
ਬਾਈ ਇੱਕ ਲਾਸਟ
ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਹੈ।
ਬਾਈ ਇੱਕ ਲਾਸਟ ਸਵਾਲ, ਜਿਹੜਾ ਵੀ ਨੌਜਵਾਨ ਕੋਈ ਪੰਜਾਬ ਦੇ ਲਈ ਜਾਂ ਦੇਸ਼ ਦੇ ਲਈ ਕੁਛ ਕਰਦਾ, ਸਮਾਜ ਸੇਵੀ ਕੰਮ, ਉਸੇ ਦੀ ਕਿਰਦਾਰ ਕੁਸ਼ੀ, ਉਹਨੂੰ ਬਦਨਾਮ, ਜਿਵੇਂ ਹੁਣ ਬਾਹਰ ਬੈਠਾ ਲੋਕ, ਮੈਂ ਦੇਖਿਆ ਤੁਹਾਡੇ ਬਾਰੇ ਵੀ ਪੋਸਟਾਂ, ਹਾਲਾਂਕਿ ਕੋਈ ਅੱਜ ਤੱਕ ਕੋਈ ਸਾਬਤ ਨਹੀਂ ਕਰ ਸਕਿਆ ਵੀ ਲੱਖੇ ਤੇ ਆਹ ਕੋਈ ਇਲਜ਼ਾਮ ਹੈਗਾ ਗਾ, ਕਿਸੇ ਤੋਂ ਪੈਸੇ ਖਾ ਗਿਆ, ਉਹਨਾਂ ਨੂੰ ਕਿਵੇਂ?
ਹੁਣ ਵੋਟਾਂ ਆ ਗਈਆਂ ਨਾ, ਮੈਂ ਅੱਜ ਤੋਂ ਛੇ ਮਹੀਨੇ ਪਹਿਲਾਂ ਕਿਹਾ ਕਿ ਮੈਂ ਵੀਹ ਸੌ ਚੌਵੀ ਦੀ ਇਲੈਕਸ਼ਨ ਲੜੂੰਗਾ ਬਠਿੰਡੇ। ਹੁਣ ਜਿੰਨੇ ਤਾਂ ਬੌਕਰ ਵਾਲੇ ਆ, ਜਿੰਨੇ ਬਾਦਲ ਵਾਲੇ ਆ, ਜਿੰਨੇ ਕਾਂਗਰਸੀ ਆ, ਜਿੰਨੇ ਬੀਜੇਪੀ ਵਾਲੇ ਆ, ਸਾਰੀਆਂ ਧਿਰਾਂ ਮੇਰੇ ਖਿਲਾਫ ਇਕੱਠੀਆਂ ਹੋ ਕੇ ਮੇਰੇ ਮਗਰ ਪਈਆਂ ਹੋਈਆਂ। ਆਪਣੇ ਪੇਡ ਬੰਦੇ ਮੇਰੇ ਖਿਲਾਫ ਖੜੇ ਕੀਤੇ ਹੋਏ ਨੇ, ਜਿਹੜੇ ਮੇਰੇ ਖਿਲਾਫ ਲਗਾਤਾਰ ਪ੍ਰਾਪੇਗੰਡਾ, ਮੇਰੇ ਖਿਲਾਫ ਲਗਾਤਾਰ ਪ੍ਰਚਾਰ। ਕੋਈ ਕਹਿੰਦਾ ਲੱਖਾ ਇੰਨੀ ਕਿੱਲੇ ਜ਼ਮੀਨ ਲੈ ਗਿਆ, ਕੋਈ ਕਹਿੰਦਾ ਲੱਖਾ ਇੰਨੀਆਂ ਗੱਡੀਆਂ ਲਿਆਇਆ, ਕੋਈ ਕਹਿੰਦਾ ਕੁਛ ਕਰ ਗਿਆ, ਕੋਈ ਕਹਿੰਦਾ ਕੁਛ ਕਰ ਗਿਆ। ਮੈਂ ਕਹਿੰਦਾ ਕੋਈ ਸਬੂਤ ਤਾਂ ਲਿਆ ਕੇ ਰੱਖੋ, ਮੇਰੇ ਸਾਹਮਣੇ ਆ ਜਾਓ। ਪਿੰਡਾਂ 'ਚ ਮੈਂ ਜਾਂਦਾ, ਮੇਰੇ ਖਿਲਾਫ ਉਹਨਾਂ ਦੇ ਬੰਦੇ ਨਾਅਰੇਬਾਜ਼ੀ, ਲੱਖਾ ਮੁਰਦਾਬਾਦ, ਲੱਖਾ ਮੁਰਦਾਬਾਦ। ਜਾਣੇ ਇਹ ਕੰਮ ਜਿਹੜਾ ਹੁਣ ਸਾਰੇ ਇਕੱਠੇ ਹੋ ਕੇ ਲੱਗੇ, ਕਿਉਂਕਿ ਮੈਂ ਦੇਖੋ, ਮੈਂ ਬਾਦਲਾਂ ਨੇ ਜੋ ਇੱਥੇ ਕੀਤਾ ਪੰਜਾਬ ਦੇ ਨਾਲ, ਮੈਂ ਉਹ ਵੀ ਲੋਕਾਂ ਸਾਹਮਣੇ ਜ਼ਾਹਰ ਕੀਤਾ, ਨੰਗਾ ਕੀਤਾ। ਜੋ ਕਾਂਗਰਸੀਆਂ ਨੇ ਕੀਤਾ, ਜੋ ਦੋ ਸਾਲ ਤੋਂ ਬਾਅਦ ਸਰਕਾਰ ਬਣੀ ਹੈ, ਇਹਦੀਆਂ ਨੀਤੀਆਂ ਜਿਹੜੀਆਂ ਪੰਜਾਬ ਮਾਰੂ ਹੈਗੀਆਂ, ਉਹਦੇ ਖਿਲਾਫ ਮੈਂ ਲਗਾਤਾਰ ਲੋਕਾਂ ਨੂੰ ਦੱਸਦਾ ਵੀ ਆਹ ਕੁਛ ਇਹ ਕਰ ਰਹੇ ਆ। ਸੋ ਇਹਨਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਮੇਰੇ ਖਿਲਾਫ ਇੱਕ ਮਾਹੌਲ ਕਿਵੇਂ ਸਿਰਜਣਾ, ਲੱਖੇ ਨੂੰ ਬਦਨਾਮ ਕਿਵੇਂ ਕਰਨਾ ਪ੍ਰਾਪੇਗੰਡੇ ਰਾਹੀਂ। ਮੈਂ ਵਾਰ-ਵਾਰ ਇਹ ਬੇਨਤੀ ਲੋਕਾਂ ਨੂੰ ਕਰਦਾ ਵੀ ਯਾਰ ਹੁਣ ਤੱਕ ਮੈਨੂੰ ਇੱਕ ਵੀ ਕੰਮ ਦੱਸੋ ਵੀ ਲੱਖੇ ਨੇ ਪੰਜਾਬ ਨਾਲ ਕੋਈ ਗੱਦਾਰੀ ਕੀਤੀ ਹੈ, ਮੈਂ ਪੰਜਾਬ ਦੇ ਕੋਈ ਹਿੱਤ ਹੱਕ ਵੇਚੇ ਨੇ। ਮੈਨੂੰ ਤਾਂ ਸਾਰੀਆਂ ਧਿਰਾਂ ਦੀਆਂ ਆਫਰਾਂ ਸੀਗੀਆਂ ਕਿ ਸਾਡੇ ਵੱਲੋਂ ਚੋਣ ਲੜ ਲਾ, ਬਾਈ ਦੇ ਵਿੱਚ ਵੀ, ਵਿਧਾਨ ਸਭਾ ਦੇ ਵਿੱਚ ਵੀ, ਅੱਜ ਵੀ ਕਹਿੰਦੇ ਆ, ਲੋਕ ਸਭਾ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਕਹਿੰਦੀਆਂ। ਜੇ ਮੈਂ ਆਪਣਾ ਕਿਰਦਾਰ ਮਾਰ ਕੇ ਜਾਣਾ ਹੁੰਦਾ ਤਾਂ ਮੈਂ ਕਿਦੋਂ ਨੂੰ ਗਿਆ, ਕਿਦੋਂ ਦਾ ਗਿਆ ਹੁੰਦਾ। ਗੱਲ ਜਿੱਤਣ ਹਾਰਨ ਦੀ ਨਹੀਂ ਆ, ਗੱਲ ਕਿਰਦਾਰਾਂ ਦੀ ਹੁੰਦੀ।